Audio Jungle.
ਗੁਰਮੁਖਾਂ ਦੇ ਤਕਰੀਬਨ ਹਰ ਜਗ੍ਹਾ ਤੋਂ ਇੱਕ ਗੱਲ ਮਿਲਦੀ ਹੈ ਕਿ ਇਕੱਠੇ ਹੋ ਕੇ ਲੜੋ, ਫੇਰ ਇਹਨੂੰ ਢਾਹ ਪਾਵਾਂਗੇ, ਨਹੀਂ ਤੇ ਨਹੀਂ। ਮੈਂ ਮਹਿਸੂਸ ਕਰਦਾ ਕਿ ਏਕਤਾ ਦੇ ਵਿੱਚ ਹੀ ਫਾਇਦਾ ਹੁੰਦਾ ਹੈ, ਪਰ ਮੈਂ 20-25 ਸਾਲ ਤੋਂ ਦੇਖ ਰਿਹਾ ਕਿ ਅਸੀਂ ਇੱਕ ਹੋ ਜਾਂਦੇ ਰਹਿੰਦੇ ਤੇ ਉਹ ਇਕੱਲਾ ਜਿੱਤ ਜਾਂਦਾ। ਇੱਕ ਤੇ ਦਿੱਲੀ ਦੇ ਵਿੱਚ ਮੈਂ ਦੇਖਿਆ ਸਰਨਾ ਭਰਾ ਨੇ, ਉਹਨਾਂ ਨੂੰ ਸਪੋਰਟ ਕਰ ਕਰਕੇ ਦੇਖੀ, ਪਰ ਜਦੋਂ ਪ੍ਰਧਾਨ ਬਣਦੇ ਨੇ ਤਾਂ ਭੁੱਲ ਜਾਂਦੇ ਸਾਰਾ ਕੁਝ। ਉਦੋਂ ਆਪਣੇ ਰਿਸ਼ਤੇਦਾਰਾਂ ਨੂੰ ਪਾਲਦੇ ਨੇ ਤੇ ਸਕੂਲ ਕਾਲਜਾਂ ਦੇ ਚੇਅਰਮੈਨ ਬਣਾ ਕੇ, ਨੌਕਰੀਆਂ ਵੰਡ ਕੇ ਪੈਸੇ ਕਮਾਉਂਦੇ ਨੇ। ਅੱਜ ਦਿੱਲੀ ਕਮੇਟੀ ਜਿਹੜੀ ਆ 500 ਕਰੋੜ ਦੀ ਕਰਜ਼ਾਈ ਆ, ਜਿਹੜੀ ਐਜੂਕੇਸ਼ਨ ਵਿਭਾਗ ਹੈ, 500 ਕਰੋੜ ਦਾ ਕਰਜ਼ਾਈ ਹੈ ਤੇ ਟੀਚਰਾਂ ਨੇ ਕੇਸ ਕੀਤਾ ਹੋਇਆ ਹਾਈ ਕੋਰਟ 'ਚ। ਮਨਜੀਤ ਜੀ ਕੇ ਉਹਦਾ ਜਥੇਦਾਰ ਦਾ ਮੁੰਡਾ, ਮੈਂ ਕਿਹਾ ਉਹਨੇ ਜ਼ਮੀਨਾਂ ਬਣਾਈਆਂ ਸੀ, ਗੁਰੂ ਘਰ ਦੀ ਸੇਵਾ ਕੀਤੀ ਸੀ, ਜਥੇਦਾਰ ਸੰਤੋਖ ਸਿੰਘ ਚੰਗਾ ਹੋਊਗਾ, ਪਰ ਉਹ ਇਹਦਾ ਵੀ ਪਿਓ ਨਿਕਲਿਆ।
ਪਿਛਲੀ ਵਾਰੀ ਹਰ ਵਾਰੀ ਅਸੀਂ ਉੱਥੇ ਇਹ ਵਡਾਲਾ ਸਾਹਿਬ ਵੀ ਉੱਥੇ ਧੋਖਾ ਦੇ ਗਏ, ਸਾਨੂੰ ਤਾਂ 11 ਸੀਟਾਂ ਤੇ ਕਰ ਦਿੱਤਾ ਤੇ ਆਪ 47 ਤੇ ਬੰਦੇ ਖੜੇ ਕਰਤੇ। ਨਾ ਕੋਈ ਮਤਲਬ ਗਾਂਹ ਕੋਈ ਚਾਰਾ। ਉਹਨੇ ਸਰਨੇ ਨੇ ਸਾਡੇ ਬੰਦਿਆਂ ਨੂੰ ਪੰਜ ਸੱਤ ਸੀਟਾਂ ਇੱਧਰ ਉੱਧਰ ਸੱਜਿਓਂ ਖੱਬੇ ਦੇ ਦਿੱਤੀਆਂ, ਜਿੱਥੇ ਸਾਡੀ ਕੋਈ ਗੱਲ ਨਹੀਂ ਸੀ। ਤੇ ਮੁੜ ਕੇ ਉਹਨਾਂ ਤੇ ਵੀ ਸਪੋਰਟ ਦੂਜਿਆਂ ਦੀ ਕਰਤੀ ਕਿ ਰਣਜੀਤ ਸਿੰਘ ਜਿਹੜਾ, ਮੈਂ ਤੇ ਇੰਨੀਆਂ ਸੀਟਾਂ ਜਿੱਤ ਜਾਣੀਆਂ, ਰਣਜੀਤ ਸਿੰਘ ਮੈਨੂੰ ਤੰਗ ਨਾ ਕਰੇ, ਇਹਦੇ ਬੰਦਿਆਂ ਨੂੰ ਹਟਾ ਦਿਓ। ਕਿੱਥੇ ਏਕਤਾ ਕਰੀਏ? ਮਾਨ ਸਾਹਿਬ ਨਾਲ ਦੋ ਵਾਰੀ, ਇੱਕ ਵਾਰੀ ਲੋਕ ਸਭਾ 'ਚ ਅੱਗੇ ਲਾ ਕੇ ਜਿਤਾਇਆ ਸੰਗਰੂਰ ਤੋਂ, ਦੂਜੀ ਵਾਰੀ 99 'ਚ ਐਮਪੀ ਬਣਾਇਆ। ਅੱਠਵੇਂ ਦਿਨ ਛੱਡ ਗਿਆ ਸਾਨੂੰ, ਗੱਦਾਰ ਕਹਿ ਕੇ ਛੱਡ ਗਿਆ। ਫੇਰ ਉਹਦੇ ਬਾਅਦ ਇਹ ਆਈ ਪ੍ਰਬੰਧਕ ਕਮੇਟੀ। ਸਵਾਰਥ ਨਹੀਂ, ਮੈਂ ਤੇ ਜਦੋਂ ਦਾ ਮੈਨੂੰ ਜੇ ਪ੍ਰਮਾਤਮਾ ਨੇ ਜੇਲ੍ਹ ਚੋਂ ਕੱਢਿਆ ਤੇ ਕਿਸੇ ਵਜ੍ਹਾ ਕਰਕੇ ਜਾਂ ਪ੍ਰਮਾਤਮਾ ਦੀ ਉਹ ਅੱਖ ਸੀ ਜਾਂ ਕਿਰਪਾ ਕਰਕੇ, ਤੇ ਮੈਨੂੰ ਇਹ ਆ ਕਿ ਜਿੰਨੀ ਕੁ ਮੇਰੀ ਜ਼ਿੰਦਗੀ ਆ ਉਹ ਦਸਮ ਪਾਤਸ਼ਾਹ ਦੇ ਇਸ ਮਿਸ਼ਨ ਲਈ ਲੱਗੇ, ਘਰ ਬਣਾਉਣ ਲਈ ਜਾਂ ਸਰਕਾਰਾਂ ਬਣਾਉਣ ਲਈ ਜਾਂ ਇਲੈਕਸ਼ਨ ਲੜਨ ਲਈ ਨਾ ਲੱਗੇ। ਮੈਂ ਚਾਹੁੰਦਾ ਤੇ ਮੈਂ ਮਿਨਿਸਟਰੀਆਂ ਵੀ ਭੋਗ ਸਕਦਾ ਸੀ, ਮੈਂ ਲੋਕ ਸਭਾ ਵੀ ਲੜ ਸਕਦਾ ਸੀ, ਮੈਂ ਕਦੇ ਇਲੈਕਸ਼ਨ ਨਹੀਂ ਲੜੇ। ਮੈਂ ਹਮੇਸ਼ਾ ਬਾਦਲ ਨੂੰ ਪਾਸੇ ਕਰਨ ਲਈ, ਪੰਥ ਚੋਂ ਪਾਸੇ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਨੇ, ਪਰ ਉਹਦੇ ਲਈ ਕੋਈ ਨਾ ਮਾਨ ਕਾਮਯਾਬ ਹੋਇਆ, ਨਾ ਟੌਹੜਾ ਕਾਮਯਾਬ ਹੋਇਆ, ਨਾ ਕੋਈ ਹੋਰ।